ਹਰਵਿੰਦਰ ਸਿੰਘ ਹਾਂਜੀ ਇੱਕ ਮੇਰਾ ਮੇਕਅਪ ਮਾਜਰਾ ਤਫੀਲ ਜਿਹੜਾ ਇੱਕ ਅੰਗੂਲਾ ਡਿਸਟ੍ਰਿਕਟ ਕਤਲ ਹਰਿਆਣਾ ਤੋਂ ਮੈਂ ਬਿਲੋਂਗ ਕਰਦਾ ਹਾਂ ਜੀ ਹਾਂਜੀ ਕਾਪਾ ਮਾਤਾ ਜੀ ਨੂੰ ਸਰਵਿਸ ਪੈਕ ਦਿੱਤਾ ਸੀ ਜੀ ਹਾਂਜੀ ਉਹ ਲੈਂਡ ਤੋਂ ਪਹਿਲਾਂ ਮਾਤਾ ਜੀ ਨੂੰ ਕੀ ਕੀ ਦਿੱਕਤਾਂ ਸੀ ਜੀ ਮਾਤਾ ਜੀ ਨੂੰ ਇੱਕ ਤਾਂ ਗੈਸ ਦੀ ਬਹੁਤ ਪ੍ਰੋਬਲਮ ਸੀ ਪੇਟ ਪਰ ਆਪਰ ਰਿੰਦਾ ਸੀ ਭੁੱਲਿਆ ਹੋਇਆ ਸੀ ਪੇਟ ਤਾਂ ਕਬਜ਼ੇ ਦੀ ਪ੍ਰੋਬਲਮ ਵੀ ਜਿਹੜੀ ਪਿਛਲੇ ਦੋ ਖਸਾਲ ਤੋਂ ਸੀ ਤੇ ਬਾਈ ਜੀ ਕਿੰਨਾ ਕ ਖਰਚਾ ਕਰ ਚੁੱਕੇ ਸੀ ਤੁਸੀਂ ਬੋਡੀ ਸਰਵਿਸ ਪੈਕ ਲੈਂਡ ਤੋਂ ਪਹਿਲਾਂ ਅਸੀਂ ਬਹੁਤ ਟਰਾਈ ਕਰ ਚੁੱਕੇ ਸੀ ਪਰ ਕੋਈ ਜਿਹੜਾ ਬੈਟਰ ਰਿਜ਼ਲਟ ਕਿਤੋਂ ਵੀ ਆਪ ਨੂੰ ਨਹੀਂ ਮਿਲ ਸਕਿਆ ਐਲੋਪੈਥੀ ਤਾਂ ਜਿਹੜਾ ਆਪ ਨੂੰ ਪਹਿਲਾਂ ਵੀ ਪਤਾ ਹੈ ਕੋਈ ਸਾਧ ਤੱਕ ਜਿਹੜਾ ਫਟਰਾਉਂਗ ਹੱਲ ਨਹੀਂ ਹੈ ਕਿਸੇ ਚੀਜ਼ ਦਾ ਵੀ ਤਾਂ ਜ਼ਬਾਨ ਤੇ ਜਿਹੜੀ ਆਪਾਂ ਪਿਲ ਹੈ ਜਾਂ ਕੋਈ ਵੀ ਲੈਨੇ ਆ ਤਾਂ ਉਹਨਾਂ ਚੀਜ਼ ਰਿਵੈਲਟ ਹੈ ਜਿੰਨਾਂ ਚਿਰ ਆਪਾਂ ਨੂੰ ਯੂਜ਼ ਕਰਦੇ ਆ ਫਿਰ ਤੁਹਾਨੂੰ ਅਸੀਂ ਬਾਡੀ ਸਰਵਿਸ ਪੈਕ ਦੇ ਗਏ ਸੀ ਜੀ ਹਾਂਜੀ ਉਹ ਲੈ ਕੇ ਹੁਣ ਮਾਤਾ ਜੀ ਨੂੰ ਕਿਵੇਂ ਲੱਗਦਾ ਜੀ ਬਾਡੀ ਸਰਵਿਸ ਪੈਕ ਜਿਹੜਾ ਹੈ ਉਹਨੂੰ ਯੂਜ਼ ਕਰਨ ਤੋਂ ਬਾਅਦ ਮਾਤਾ ਜੀ ਜਿਹੜੀ ਹੈ ਗੈਸ ਦੀ ਪ੍ਰੋਬਲਮ ਹੱਲ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਜਿਹੜੀ ਕਬਜ ਦੀ ਪ੍ਰੋਬਲਮ ਆ ਉਹ ਜਿਹੜੀ ਨਿਰੰਤਰ ਜਿਹੜੀ ਆ ਉਹ ਜਿਹੜੀ ਬਣੀ ਰਹਿੰਦੀ ਸੀ ਉਹ ਹੱਲ ਹੋ ਚੁੱਕੀ ਹੈ ਹੁਣ ਮਾਤਾ ਜੀ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਆ ਉਹ ਨਹੀਂ ਕਬਜਵਾਰੀ ਜਾਂ ਗੈਸ ਵਾਲੀ ਤਾਂ ਫ੍ਰੀਰ ਵੀ ਐਕਟਿਵ ਹੈਗੇ ਨਾਲੋਂ ਕੰਮ ਕਰਨ ਨੂੰ ਦਿਲ ਕਰਦਾ ਹੈ ਸਰੀਰ ਦੇ ਵਿੱਚ ਸੁਸਤੀਪੂਰਤੀ ਹੈ ਜਿਹੜੀ ਬਿਲਕੁਲ ਆਲ ਸੀਗਾ ਉਹ ਦੂਰ ਹੋ ਚੁੱਕਾ ਹੈ ਦੇ ਭਾਈ ਜੀ ਲੱਖਾਂ ਲੋਕ ਆਪਣੀ ਵੀਡੀਓ ਦੇਖਣਗੇ ਜੀ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੂਗਾ ਜੀ ਜਿੰਨੇ ਵੀ ਲੋਕ ਮੇਰੇ ਵੀਰ ਭੈਣ ਭਰਾ ਜਿਹੜੇ ਇਸ ਵੀਡੀਓ ਨੂੰ ਦੇਖਣਗੇ ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਉਹ ਇੱਕ ਵਾਰ ਜ਼ਰੂਰ ਜਿਹੜੇ ਨਿਰਾਸ਼ ਹੋ ਚੁੱਕੇ ਨੇ ਦਵਾਈਆਂ ਖਾ ਕੇ ਤਾਂ ਇੱਕ ਵਾਰ ਜ਼ਰੂਰ ਮੌਕਾ ਦਿਓ ਇੱਕ ਵਾਰ ਇਹ ਬੋਡੀ ਸਰਵਿਸ ਪੈਕ ਜ਼ਰੂਰ ਵਰਤ ਕੇ ਵੇਖਣ ਤਾਂ ਉਹਨਾਂ ਨੂੰ ਰਿਜ਼ਲਟ ਜਿਹੜੇ ਨੇ ਉਹ ਆਪਣੇ ਜਵਾਨੀ ਪਤਾ ਲੱਗਣਗੇ ਜੇ ਤੁਸੀਂ ਆਪਾਂ ਵਰਤੋ